ਦੇਸ਼ ਦੇ ਵਿੱਚ ਵੱਸਦੇ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਦਰਸ਼ਕ ਵੀਰੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਮੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ પાસે ਅਰਦਾਸ ਬਖਵਾਣਾ ਕਰਦੇ ਹਾਂ ਸੋ ਦਰਸ਼ਕ ਵੀਰੋ ਹਾਜ਼ਰ ਅੱਜ ਆਪਾਂ ਅਹਿਮ ਮਸਲੇ ਤੇ ਗੱਲਬਾਤ ਲੈ ਕੇ ਅੱਜ ਦਾ ਆਪਣਾ ਜਿਹੜਾ ਮੁੱਦਾ ਮੇਨ ਉਹ ਹੈ ਗੁਰਬਾਣੀ ਦੀ ਇੱਕ ਪੰਕਤੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਬਾਲੀ ਕਹਿੰਦੀ ਆ ਬਿਨਾ ਸੰਤੋਖ ਨਹੀਂ ਕੋ ਰਾਜ। ਭਾਵ ਕਿ ਜਿੰਨਾ ਚਿਰ ਮਨੁੱਖ ਨੂੰ ਪ੍ਰਮਾਤਮਾ ਸੰਤੋਖ ਨਹੀਂ ਦਿੰਦਾ ਪ੍ਰਮਾਤਮਾ ਵੱਲੋਂ ਮਨੁੱਖਤਾ ਦੇ ਅੰਦਰ ਸੰਤੋਖ ਦਾ ਕੜਾ ਫਿੱਟ ਨਹੀਂ ਕਰ ਦਿੱਤਾ ਜਾਂਦਾ। ਉਹਨਾਂ ਚਿਰ ਮਨੁੱਖ ਨੂੰ ਜਿਹੜਾ ਹੈਗਾ ਸਬਰ ਨਹੀਂ ਹੁੰਦਾ। ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਮਨੁੱਖ ਦਾ لالਚ ਹੋਵੇ ਉਹ لالਚ ਦੂਸਰਿਆਂ ਨੂੰ ਦੁੱਖ ਦੇਣ ਦਾ ਜਿਹੜਾ ਹੈ ਕਾਰਨ ਬਣਦਾ ਹੈ ਮਨੁੱਖ ਦੀ ਜਿਹੜੀ ਲਾਲਸਾ ਇਹ ਜਦੋਂ ਵਧਣ ਲੱਗਦੀ ਹੈ ਨਾ ਇਸ ਕਦਰ ਵੱਧਦੀ ਆ ਵੀ ਫਿਰ ਉਹ ਆਪਣੇ ਭਲੇ ਵਾਸਤੇ ਦੂਜਿਆਂ ਦੇ ਨਫੇ ਨੁਕਸਾਨ ਦੀ ਪਰਵਾਹ ਨਹੀਂ ਕਰਦਾ ਆਪਣੀ ਤਜੋਰੀ ਭਰਨ ਦੇ ਲਈ ਆਪਣੇ ਮੁਨਾਫੇ ਦੇ ਲਈ ਦੂਸਰੀ ਮਨੁੱਖ ਜਾਤੀ ਦਾ ਉਹ ਨੁਕਸਾਨ ਕਰਨ ਤੋਂ ਵੀ ਗਰੇਜ਼ ਨਹੀਂ ਕਰਦਾ ਅੱਜ ਆਪਾਂ ਗੱਲਬਾਤ ਕਰਦੇ ਆਂ ਵੀ ਜਿਹੜਾ ਦੁਕਾਨਦਾਰੀ ਤੋਂ ਲੈ ਕੇ ਵਪਾਰੀ ਵਰਗ ਤੱਕ ਲਾ ਲਓ ਵੀ ਕੋਈ ਵੀ ਬੰਦਾ ਜਦੋਂ ਆਪਣਾ ਕੋਈ ਕਾਰੋਬਾਰ ਚਲਾਉਂਦਾ ਉਹ ਆਪਣੀ ਦੁਕਾਨਦਾਰੀ ਸ਼ੁਰੂ ਕਰਦਾ ਤਾਂ ਚਾਹੇ ਉਹ ਕੋਈ ਰੜੀ ਫੜੀ ਤੋਂ ਸ਼ੁਰੂ ਕਰਦਾ ਚਾਹੇ ਵੱਡਾ ਸ਼ੋਰੂਮ ਬਣਾ ਕੇ ਸ਼ੁਰੂ ਕਰਦਾ ਚਾਹੇ ਉਹ ਨਾਰਮਲ ਦੁਕਾਨ ਤੋਂ ਸ਼ੁਰੂ ਕਰਦਾ ਪਰ ਫਿਰ ਉਹ ਚੱਲਦਾ ਚੱਲਦਾ ਕਾਰੋਬਾਰ ਜਿਵੇਂ ਜਿਵੇਂ ਕਾਰੋਬਾਰ ਦੇ ਵਿੱਚ ਵੱਧਦਾ ਹੁੰਦਾ ਤਾਂ ਉਹ ਜਿਹੜਾ ਕਾਰੋਬਾਰ ਕਰਨ ਵਾਲਾ ਮਨੁੱਖ ਉਹ ਕਾਰੋਬਾਰ ਨੂੰ ਇਸ ਕਦਰ ਖਲਾਅ ਦਿੰਦਾ ਧਰਤੀ ਤੇ ਕਿ ਜਿਹਦੇ ਨਾਲ ਆਟ ਗਵਾਰਡ ਰਹਿਣ ਵਾਲੇ ਲੋਕਾਂ ਦਾ ਨੁਕਸਾਨ ਹੋਣਾ ਸ਼ੁਰੂ ਹੁੰਦਾ ਤੇ ਰਾਹੀ ਪਾਂਦੀਆਂ ਦਾ ਨੁਕਸਾਨ ਹੋਣਾ ਸ਼ੁਰੂ ਹੁੰਦਾ ਸੋ ਦੋਸਤੋ ਜੇਕਰ ਸਾਨੂੰ 10 ਮਰਲੇ 20 ਮਰਲੇ ਦੀਆਂ ਛੱਤੀਆਂ ਹੋਈਆਂ ਦੁਕਾਨਾਂ ਦੇ ਵਿੱਚ ਰੱਖੇ ਹੋਏ ਸਮਾਨ ਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਤਾਂ ਅਸੀਂ ਸੜਕਾਂ ਦੇ ਕਿਨਾਰੇ ਰੋਕ ਕੇ ਕੀ ਜਾਦੇ ਕਮਾਈ ਕਰ ਰਹੇ ਕਿ ਅਸੀਂ ਆਪਣਾ ਅੱਗਾ ਜਿਹੜਾ ਜਿੱਥੇ ਲੋਕਾਂ ਨੇ ਆਪਣੇ ਵਹੀਕਲ ਖੜੇ ਕਰਨੇ ਹੁੰਦੇ ਨੇ ਆਪਣੇ ਸਾਧਨ ਖੜੇ ਕਰਕੇ ਦੁਕਾਨਾਂ ਤੋਂ ਖਰੀਦਦਾਰੀ ਕਰਨੀ ਹੁੰਦੀ ਆ ਕੀ ਕਦੇ ਕਿਸੇ ਨੇ ਉਹਨਾਂ ਬਾਰੇ ਸੋਚਿਆ ਕਿਸੇ ਵੀ ਬਾਜ਼ਾਰ ਦੇ ਵਿੱਚ ਜਾਓ ਜਦੋਂ ਤੁਸੀਂ ਜਾ ਕੇ ਕਿਤੇ ਆਪਣਾ ਸਾਧਨ ਖੜਾ ਕਰ ਦਿੰਨੇ ਹੋ ਤਾਂ ਬਾਜ਼ਾਰ ਦੇ ਵਿੱਚ ਟ੍ਰੈਫਿਕ ਬਲਸ ਆਉਂਦੀ ਆ ਤਾਂ ਜਾਂਤਾ ਹੋ ਤੁਹਾਡੇ ਸਾਧਨ ਨੂੰ ਟੋ ਕਰਕੇ ਲੈ ਜਾਂਦੀ ਆ ਤੇ ਜਾਂ ਫਿਰ ਉੱਥੇ ਉਹਨੂੰ ਲੋਕ ਕਰ ਦਿੱਤਾ ਜਾਂਦਾ ਤੇ ਤੁਸੀਂ ਭਾਰੀ ਜੁਰਮਾਨਾ ਭਰ ਕੇ ਆਪਣਾ ਵਹੀਕਲ ਜਿਹੜਾ ਉਹਨੂੰ ਛਡਵਾਉਨੇ ਹੋ ਪਰੰਤੂ ਉਹ ਹੁੰਦਾ ਕੁਝ ਸਮੇਂ ਲਈ ਤੁਸੀਂ 10-20 ਮਿੰਟ ਰੁਕਣਾ ਹੋ ਘੰਟਾ ਰੁਕ ਜੂਗੇ ਖਰੀਦਦਾਰੀ ਕਰਨ ਲਈ ਪਰ ਜਿਹੜੇ 24 ਘੰਟੇ ਉੱਥੇ ਕਾਬਜ਼ ਨੇ ਜਿਨ੍ਹਾਂ ਨੇ ਉਥਾ ਰੋਕੇ ਹੋਏ ਨੇ ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੋ ਦੋਸਤੋ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਰਾਹ ਹੀ ਰਾਂ ਦੇ ਨੁਕਸਾਨ ਦਾ ਕਾਰਨ ਬਣਦੀਆਂ ਨੇ ਸੜਕਾਂ ਦੇ ਰੋਕੇ ਹੋਏ ਕਿਨਾਰੇ ਲੋਕਾਂ ਦੀ ਜਾਨ ਦਾ ਖੋਹ ਬਣਦੇ ਨੇ ਲੋਕਾਂ ਦੇ ਸਾਧਨਾਂ ਦੇ ਨੁਕਸਾਨ ਦਾ ਖੋਹ ਬਣਦੇ ਨੇ ਫਿਰ ਜਦੋਂ ਅਸੀਂ ਇਹ ਖਲਾਰਾ ਖਲਾਰਨਾ ਸ਼ੁਰੂ ਕਰਦੇ ਆ ਨਾ ਥੋੜੇ ਥੋੜੇ ਤੋਂ ਲੈ ਕੇ ਫਿਰ ਇਸ ਕਦਰ ਵੱਧਦੇ ਜਾਂਦੇ ਆ ਇਹ ਅਸੀਂ ਤਕਰੀਬਨ ਸੜਕਾਂ ਦੇ ਵਿਚਕਾਰ ਤੱਕ ਸਮਾਨ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ ਇਹ ਜਿਹੜੇ ਸੜਕਾਂ ਨੇ ਜਾਂ ਰਸਤੇ ਨੇ ਇਹ ਆਵਾਜਾਈ ਦਾ ਸਾਧਨ ਇੱਥੇ ਗੱਡੀਆਂ, ਮੋਟਰਾਂ, ਵਹੀਕਲ ਸਾਮਨੇ ਲੰਘਣਾ ਤੇ ਫਿਰ ਮਸ਼ਿੰਦਰੀ ਵੀ ਇੰਨੀ ਹੋ ਚੁੱਕੀ ਆ ਕਿ ਕਹਿਣ ਦੀ ਗੱਲ ਨਹੀਂ। ਰੋੜਾਂ ਤੇ ਇੰਨੀ ਭੀੜ ਆ ਇਨੇ ਸਾਧਨ ਵੱਡੇ ਸਾਧਨ ਆ ਚੁੱਕੇ ਨੇ ਕਿ ਜਿਨ੍ਹਾਂ ਦਾ ਅੱਜ ਦੇ ਹਾਲਾਤਾਂ ਦੇ ਜਿਹੜੇ ਰੋਡ ਨੇ ਉਹਨਾਂ ਤੋਂ ਲੰਘਣਾ ਸਾਫ਼ ਸੁਥਰੇ ਰੋੜਾਂ ਤੋਂ ਲੰਘਣਾ ਵੀ ਬੜਾ ਮੁਸ਼ਕਲ ਹੈ ਤੇ ਫਿਰ ਜੇ ਰੋਡ ਦਾ ਕਿਨਾਰਾ ਜਿਹੜਾ ਸਾਰਾ ਰੋਕ ਲਿਆ ਜਾਂਦਾ ਉੱਤੇ ਸਮਾਨ ਰੱਖ ਦਿੱਤਾ ਜਾਂਦਾ ਤੇ ਫਿਰ ਜਿਹੜੀ ਟ੍ਰੈਫਿਕ ਦੀ ਸਮੱਸਿਆ ਬਣਦੀ ਆ ਉਹ ਤੁਹਾਨੂੰ ਸਭ ਨੂੰ ਪਤਾ ਵੀ ਇੱਕ ਵੀ ਕੋਈ ਦਿੱਕਾ ਪੈ ਜਾਂਦਾ ਮੂਰੇ ਤਾਂ ਕਿਲੋਮੀਟਰਾਂ ਦੇ ਵਿੱਚ ਜਿਹੜੀਆਂ ਨੇ ਸਾਧਨਾਂ ਦੀਆਂ ਕਤਾਰਾਂ ਲੱਗ ਜਾਂਦੀਆਂ ਨੇ ਉਹਨਾਂ ਦੇ ਵਿੱਚ ਕਈ ਵਾਰੀ ਐਂਬੂਲੈਂਸ ਵੀ ਫਸ ਜਾਂਦੀ ਆ ਜੀ ਨੇ ਕਿਸੇ ਨਾ ਕਿਸੇ ਦੀ ਕੀਮਤੀ ਜਾਨ ਬਚਾਉਣੀ ਹੁੰਦੀ ਆ ਪਰ ਸਾਡੀ ਲਾਪਰਵਾਹੀ ਕਾਰਨ ਉਹ ਐਂਬੂਲੈਂਸ ਵੀ ਸਮੇਂ ਸਿਰ ਮਰੀਜ਼ ਨੂੰ ਹਸਪਤਾਲ ਪਹੁੰਚਦਾ ਨਹੀਂ ਕਰ ਸਕਦੀ ਜਿਸ ਦੇ ਕਾਰਨ ਜਿਹੜਾ ਕਈ ਵਾਰੀ ਮਰੀਜ਼ ਨੂੰ ਆਪਣੀ ਜਾਨ ਗਵਾਉਣੀ ਪੈ ਜਾਂਦੀ ਆ ਤੋ ਇਹਦੇ ਨਾਲ ਹੀ ਜਿਆਦਾਤਰ ਜਿਹੜਾ ਕਸਬਿਆਂ ਦੇ ਬਾਹਰ ਰੂੜਾਂ ਤੇ ਸਮਾਨ ਆਮ ਦੁਕਾਨਦਾਰਾਂ ਨਾਲੋਂ ਜਿਹੜਾ ਆਪਣਾ ਆ ਕੁਵਾਰ ਵਗੈਰਾ ਦਾ ਲੋਕ ਕੰਮ ਕਰਦੇ ਨੇ ਇਹ ਥੋੜਾ ਜਿਆਦਾ ਇਸ ਚੀਜ਼ ਤੇ ਆਪਣਾ ਜਿਹੜਾ ਕਰਦੇ ਨੇ ਵੀ ਇਹ ਜਿਆਦਾ ਸਮਾਨ ਆਪਣਾ ਰੂੜਾਂ ਦੇ ਉੱਪਰ ਰੱਖ ਦਿੰਦੇ ਨੇ ਜਿਹਦੇ ਕਾਰਨ ਕਈ ਵਾਰੀ ਰਾਹਗੀਰ ਦਾ ਨੁਕਸਾਨ ਹੁੰਦਾ ਉਹਦੇ ਸਾਧਨ ਦਾ ਨੁਕਸਾਨ ਹੁੰਦਾ ਜਿਹੜੀ ਤਾਜੀ ਮਿਸਾਲ ਕਸਮਸ ਕਸਵਸਤਵਾਂ ਵੇਟ ਦੇ ਵਿੱਚ ਵਾਪਰੀ ਇੱਕ ਘਟਨਾ ਜਿੱਥੇ ਕਿ ਮੇਨ ਚੌਂਕ ਮੇਨ ਜਿਹੜਾ ਹਾਈਵੇ ਆ ਉਸ ਹਾਈਵੇ ਦੇ ਉੱਪਰ ਇੱਕ ਦੁਕਾਨਦਾਰ ਦਾ ਆਪਣਾ ਕਬਾੜ ਇਹਨਾਂ ਦੁਕਾਨ ਆਪਣਾ ਰੋਡ ਦੇ ਉੱਪਰ ਲਿਆ ਕੇ ਰੱਖਿਆ ਹੋਇਆ ਜਿਹਦੇ ਕਾਰਨ ਜਿਹੜਾ ਗੱਡੀ ਨਵੀਂ ਗੱਡੀ ਉਹਦੇ ਵਿੱਚ ਵੱਜਦੀ ਆ ਤੇ ਗੱਡੀ ਦਾ ਕਾਫੀ ਨੁਕਸਾਨ ਹੋ ਜਾਂਦਾ ਪਰ ਉਹ ਜਿਹੜੇ ਗੱਡੀ ਚਲਾ ਰਹੇ ਨੌਜਵਾਨ ਸੋ ਉਹਨਾਂ ਦੀ ਜਾਨ ਵੱਜ ਜਾਂਦੀ ਹੈ ਗੱਡੀ ਦਾ ਕਾਫੀ ਮਾਤਰਾ ਚ ਨੁਕਸਾਨ ਹੁੰਦਾ ਸੋ ਇਸ ਕਰਕੇ ਇਹ ਜਿਹੜਾ ਹੁਣ ਮੂਰੇ ਸਮਾਂ ਸਰਦੀਆਂ ਦਾ ਟਾਈਮ ਆ ਰਿਹਾ ਧੁੰਦਾ ਪੈਣੀਆਂ ਸ਼ੁਰੂ ਹੋ ਜਾਣੀਆਂ ਨੇ ਤੇ ਇਹ ਧੁੰਦਾਂ ਦੇ ਦੌਰਾਨ ਕਈ ਵਾਰੀ ਰੋਡ ਦੇ ਬਣਾ ਰਹੇ ਤੇ ਜਮਾ ਜਿਹੜੀਆਂ ਇਹ ਪਈਆਂ ਹੋਈਆਂ ਚੀਜ਼ਾਂ ਇਰਾਦੇ ਇਰਾ ਦਾ ਨੁਕਸਾਨ ਕਰਦੀਆਂ ਨੇ ਸਾਧਨਾਂ ਦਾ ਨੁਕਸਾਨ ਕਰਦੀਆਂ ਨੇ ਉੱਥੇ ਕਈ ਵਾਰੀ ਜਾਨੀ ਨੁਕਸਾਨ ਦਾ ਵੀ ਜਿਹੜਾ ਖਤਰਾ ਬਣਿਆ ਰਹਿੰਦਾ ਸੋ ਕਹਿਣ ਤੋਂ ਭਾਵ ਵੀ ਜੇਕਰ ਅਸੀਂ ਆਪਣੇ ਕਾਰੋਬਾਰ ਕਰਨੇ ਨੇ ਅਸੀਂ ਆਪਣੇ ਲਈ ਕਮਾਈ ਕਰਨੀ ਆ ਆਪਣੇ ਲਈ ਅਸੀਂ ਇਹ ਸਾਰੇ ਕੰਮ ਕਰਦੇ ਆ ਫਿਰ ਸਾਨੂੰ ਉਹ ਸਮਾਨ ਦੇ ਰੱਖਣ ਦੀ ਵਿਵਸਥਾ ਵੀ ਤਾਂ ਇਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਆ ਵੀ ਜਿਹਦੇ ਨਾਲ ਕਿਸੇ ਰਾਹੀਰ ਨੂੰ ਕੋਈ ਤਕਲੀਫ ਨਾ ਹੋਵੇ ਜਿਹਦੇ ਕਾਰਨ ਕਿਸੇ ਦੇ ਵਾਹਨ ਦਾ ਨੁਕਸਾਨ ਨਾ ਹੋਵੇ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਸੋ ਇਸ ਕਰਕੇ ਅਸੀਂ ਇਸ ਕਦਰ ਖੁਦਗਰਜ਼ ਹੋ ਗਏ ਆ ਵੀ ਅਸੀਂ ਆਪਣੇ ਫਾਇਦੇ ਤੇ ਲਈ ਦੂਸਰੇ ਦੀ ਜਾਨ ਦੀ ਪਰਵਾਹ ਕਦੇ ਨਹੀਂ ਕੀਤੀ ਅਸੀਂ ਕਦੇ ਨਹੀਂ ਸੋਚਿਆ ਵੇ ਸਾਡੀ ਇੱਕ ਛੋਟੀ ਜੀ ਗਲਤੀ ਕਾਰਨ ਕਿਸੇ ਦਾ ਜਿਹੜਾ مالی ਨੁਕਸਾਨ ਹੋ ਸਕਦਾ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਸੋ ਦੋਸਤੋ ਕਾਰੋਬਾਰ ਕਰੋ ਖੂਬ ਤਰੱਕੀਆਂ ਕਰੋ ਪਰ ਕਾਰੋਬਾਰ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਸਾਡੀ ਵਜ੍ਹਾ ਦੇ ਨਾਲ ਸਾਡਾ ਜਿਹੜਾ ਆਲਾ ਦਵਾਲਾ ਇੰਨਾ ਤਕਲੀਫ ਦੇ ਵਿੱਚ ਹੋਵੇ ਕੱਲ ਨੂੰ ਲੋਡ ਪੈਣ ਤੇ ਸਾਡੇ ਨਾਲ ਖੜਨ ਦੀ ਥਾਂ ਸਾਡੇ ਵਿਰੋਧ ਦੇ ਵਿੱਚ ਆ ਕੇ ਖੜੇ ਹੋ ਜਾਣਾ ਸੋ ਇਸ ਕਰਕੇ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਆ ਤਾਂ ਸਾਨੂੰ ਆਪਣੇ ਨਾਲ ਨਾਲ ਸਮਾਜ ਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਵਜ੍ਹਾ ਦੇ ਨਾਲ ਸਮਾਜ ਦੇ ਵਿੱਚ ਕੋਈ ਗਲਤ ਸੰਦੇਸ਼ ਤਾਂ ਨਹੀਂ ਜਾ ਰਿਹਾ ਕਿਉਂਕਿ ਇਹ ਜੋ ਸੜਕਾਂ ਤੇ ਸਮਾਨ ਰੱਖਣ ਦਾ ਜਿਹੜਾ ਮੇਨ ਕਾਰਨ ਵੀ ਇਹੀ ਆ ਵੀ ਜਦੋਂ ਕਈ ਵਾਰੀ ਤਾਂ ਕੋਈ ਲੋਡ ਬੰਦ ਬੰਦਾ ਹੁੰਦਾ ਉਹਦੇ ਕੋਲੇ ਥਾਂ ਦੀ ਵਿਵਸਥਾ ਨਹੀਂ ਹੁੰਦੀ ਕਿਸੇ ਗਰੀਬ ਨੇ ਆਪਣਾ ਸੜਕ ਦੇ ਕਿਨਾਰੇ ਸਮਾਨ ਰੱਖ ਕੇ ਥੋੜਾ ਬੋਧਾ ਗਜਾਰਾ ਕਰਨਾ ਹੁੰਦਾ ਉਹਨੂੰ ਦੇਖ ਕੇ ਚੰਗਾ ਭਲਾ ਬੰਦਾ ਵੀ ਜਿਹਦੇ ਕੋਲੇ ਥਾਂ ਵੀ ਹੁੰਦਾ ਸਾਰੀ ਵਿਵਸਥਾ ਵੀ ਹੁੰਦੀ ਆ ਉਹ ਉਹਦੀ ਜਿੱਦ ਦੇ ਨਾਲ ਹੀ ਜੇ ਇੱਕ ਫੁੱਟੋਂ ਨੇ ਦੁਕਾਨ ਦੇ ਨੇੜੇ ਆਪਣਾ ਸੜਕ ਦੇ ਰੋਡ ਦੇ ਨੇੜੇ ਨੂੰ ਕਰਿਆ ਹੋਇਆ ਤਾਂ ਦੂਸਰੇ ਨੇ 2 ਫੁੱਟਾਂ ਨੂੰ ਵਧਣ ਦੀ ਕੋਸ਼ਿਸ਼ ਕਰਨੀ ਆ ਇਹ ਜਿਹੜਾ ਇੱਕ ਦੂਜੇ ਨੂੰ ਦੇਖੋ ਦੇਖੀ ਅਸੀਂ ਸੜਕਾਂ ਦੇ ਕਿਨਾਰੇ ਰੋਕ ਰਹੇ ਆ ਇਹ ਸਾਡੇ ਲਈ ਬਹੁਤ ਮਾੜੀ ਗੱਲ ਆ ਦੇਖਿਆ ਜਾ ਸਕਦਾ ਵੀ ਚਲੋ ਕੋਈ ਗਰੀਬ ਬੰਦਾ ਲੋੜ ਬੰਦਾ ਉਹਨੇ ਸੜਕ ਦੇ ਕਿਨਾਰੇ ਤੇ ਬੈਠ ਕੇ ਰੋਜੀ ਰੋਟੀ ਦਾ ਇੰਤਜ਼ਾਮ ਕਰਨਾ ਸੋ ਉਹਨੂੰ ਵੇਖ ਕੇ ਜਿਹਦੇ ਕੋਲੇ ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਹੈਗਾ ਉਹਨੂੰ ਆਪਣਾ ਖਿਲਾਰਾ ਨਹੀਂ ਖਿਲਾਉਣਾ ਚਾਹੀਦਾ ਭਾਵੇਂ ਕਿ ਇਹ ਜਿਹੜੀ ਬਿਮਾਰੀ ਆ ਇਕੱਲੀ ਸ਼ਹਿਰਾਂ ਜਾਂ ਸੜਕਾਂ ਦੇ ਕਿਨਾਰਿਆਂ ਦੀ ਨਹੀਂ ਹੈ ਇਹ ਬਿਮਾਰੀ ਪਿੰਡਾਂ ਦੇ ਰਸਤਿਆਂ ਦੀ ਵੀ ਆ ਰਸਤੇ ਪਿੰਡਾਂ ਦੇ ਵੀ ਜਿਹੜੇ ਹੈਗੇ ਨੇ ਉਹ ਇਸੇ ਤਰ੍ਹਾਂ ਹੀ ਉਹ ਠੀਕਾ ਵੀ ਉਹ ਆਏ ਰੋਕੇ ਨਹੀਂ ਜਾਂਦੇ ਤੇ ਉਹਨਾਂ ਨੂੰ ਜਿਹੜਾ ਹੈਗਾ ਸੈਦਾਂ ਤੋਂ ਕੱਟ ਲਿਆ ਜਾਂਦਾ ਜਿਹੜੇ ਤਿੰਨ ਤਿੰਨ ਕਰਮ ਦੇ ਰਸਤੇ ਨੇ ਉਹ 10-10 11-11 ਫੁੱਟ ਦੇ ਕਰਕੇ ਛੱਡੇ ਹੋਏ ਨੇ ਸੋ ਇਸ ਕਰਕੇ ਸਾਨੂੰ ਸਾਡੇ ਜਿਹੜੇ ਪੂਰਬ ਜਿਹੜੇ ਸਾਡੇ ਪੀਰ ਫਕੀਰ ਗੁਰੂ ਅਵਤਾਰ ਉਹ ਸਾਨੂੰ ਇਹ ਸੰਦੇਸ਼ ਦੇ ਕੇ ਗਏ ਨੇ ਵੀ ਮਨੁੱਖਤਾ ਦੀ ਭਲਾਈ ਲਈ ਤਾਂ ਆਪਣਾ ਆਪ ਜਿਹੜਾ ਹੈ ਨਿਸ਼ਾਵਰ ਕਰ ਦੇਣਾ ਚਾਹੀਦਾ ਸੋ ਸਾਨੂੰ ਸਾਡੇ ਜਿਹੜੇ ਪੈਗੰਬਰ ਹੋਏ ਨੇ ਸਾਡੇ ਮਾਰਗਦਰਸ਼ਕ ਉਹ ਸਾਨੂੰ ਇਹ ਸੰਦੇਸ਼ ਦੇ ਕੇ ਗਏ ਨੇ ਵੀ ਰਸਤਿਆਂ ਦੀ ਸਫਾਈ ਕਰਨੀ ਆਉਂਦੇ ਜਾਂਦੇ ਰਾਹੀਰਾਂ ਦੀ ਸੁੱਖ ਸਹੂਲਤ ਵਾਸਤੇ ਕੋਈ ਛਾਂ ਦਾ ਪ੍ਰਬੰਧ ਕਰਨਾ ਕਿਤੇ ਕੋਈ ਪਾਣੀ ਦਾ ਘੜਾ ਰੱਖਣਾ ਜਦੋਂ ਕਿ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਸੀ ਇਹ ਸੰਦੇਸ਼ ਸਾਨੂੰ ਸਾਡੇ ਪੂਰਵਜ ਦੇ ਕੇ ਗਏ ਨੇ ਨਾ ਕਿ ਇਹ ਜਿਹੜਾ ਰਾਹੀਰਾਂ ਦੇ ਲਈ ਅਸੀਂ ਰਸਤੇ ਦੇ ਵਿੱਚ ਕੰਡੇ ਖਿਲਾਰੇ ਸੋ ਇਸ ਕਰਕੇ ਭਗਤ ਫਰੀਦ ਜੀ ਕਹਿੰਦੇ ਨੇ ਫਰੀਦਾ ਜੇ ਤੂੰ ਅਕਲ ਨਜੀਫ ਤਾ ਕਾਲੇ ਲਿਖਣਾ ਲੇਖ ਆਪਣੇ ਗਰੀਬਾਨ ਮੈਂ ਸਿਰ ਨੀਵਾ ਕਰ ਦੇ। ਵੀ ਜੇ ਤੂੰ ਆਪਣੇ ਆਪ ਨੂੰ ਪੂਰਾ ਵੀ ਸਮਝਦਾ ਸਮਝਦਾ ਨਾ ਤੇ ਆਪਣੀ ਧੌਣ ਦੇ ਵਿੱਚੋਂ ਇਹ ਹੰਕਾਰ ਵਾਲਾ ਕੀਲਾ ਕੱਢ ਕੇ ਨਾ ਥੋੜਾ ਜਿਹਾ ਨੀਵਾ ਸਿਰ ਕਰਕੇ ਧਰਤੀ ਤੇ ਦੇਖ। ਵੀ ਤੇਰੀ ਵਜ੍ਹਾ ਦੇ ਨਾਲ ਕਿਸੇ ਨੂੰ ਕੋਈ ਤਕਲੀਫ ਤਾਂ ਨਹੀਂ ਹੋ ਰਹੀ। ਤੇਰੀ ਵਜ੍ਹਾ ਦੇ ਕਾਰਨ ਕੋਈ ਸਮਾਜ ਦਾ ਆਲਾ ਦਵਾਲਾ ਦੁਖੀ ਤਾਂ ਨਹੀਂ ਹੋ ਰਿਹਾ। ਜੇ ਇਹ ਕੁਝ ਹੋ ਰਿਹਾ ਤਾਂ ਫਿਰ ਤੂੰ ਕਾਲੇ ਲੇਖ ਲਿਖ ਰਿਆਂ ਵਾ ਜਦੋਂ ਕਿ ਤੈਨੂੰ ਮਨੁੱਖੀ ਜਾਮੇ ਦੇ ਵਿੱਚ ਇੰਨੀ ਤਾਂ ਪ੍ਰਮਾਤਮਾ ਨੇ ਸੋਚੀ ਦਿੱਤੀ ਆ ਬਈ ਜੀ ਔਰ ਦੂਜਿਆਂ ਨੂੰ ਜੀਣ ਦੇ ਸੋ ਇਸ ਕਰਕੇ ਇਹ ਸਾਨੂੰ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਬਈ ਜੇ ਅਸੀਂ ਸਮਾਜ ਨੂੰ ਕੁਝ ਦੇ ਨਹੀਂ ਨਾ ਸਕਦੇ ਸਮਾਜ ਦੇ ਵਿੱਚ ਕੁਝ ਚੰਗਾ ਨਹੀਂ ਕਰ ਸਕਦੇ ਤਾਂ ਬੁਰਾ ਕਰਨ ਤੋਂ ਗਰੇਜ ਤਾਂ ਸਾਨੂੰ ਜ਼ਰੂਰ ਹੀ ਕਰਨਾ ਚਾਹੀਦਾ ਤਾਂ ਕਿ ਅਸੀਂ ਰਾਹੀਰਾਂ ਦੇ ਲਈ ਕੰਡੇ ਨਾ ਖਿਲਾਰ ਕੇ ਰਾਹੀਰਾਂ ਦੀ ਸੁੱਖ ਸਹੂਲਤ ਦਾ ਜੇ ਹੋ ਸਕੇ ਤਾਂ ਕੋਈ ਇੰਤਜ਼ਾਮ ਕਰੀਏ ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਧਿਆਨ ਮੰਗਦੀਆਂ ਨੇ ਤੇ ਧਿਆਨ ਰੱਖਣਾ ਵੀ ਸਾਡਾ ਫਰਜ਼ ਬਣਦਾ ਜਿਉਂਦੋਂ ਕਿ ਅਸੀਂ ਇਸ ਸਮਾਜ ਦਾ ਹਿੱਸਾ ਹਾਂ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਸਾਨੂੰ ਇਹਨਾਂ ਚੀਜ਼ਾਂ ਤੇ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੁਣ ਤੇ ਤਿਹਾਰਾਂ ਦੇ ਦਿਨ ਨੇ ਚਲੋ ਇਹ ਤਾਂ ਆਰ ਜੀ ਹੁੰਦਾ ਵੀ ਦਿਨ ਦਿਹਾੜ ਤੇ ਤਾਂ ਬਾਜ਼ਾਰਾਂ ਦੇ ਵਿੱਚ ਰੌਣਕ ਹੁੰਦੀ ਆ ਲੋਕ ਆਪਣਾ ਸਮਾਨ ਜਿਹੜਾ ਬਾਹਰ ਸਜਾ ਕੇ ਰੱਖਦੇ ਨੇ ਇਸ ਕਰਕੇ ਉਹ ਖੇਚ ਦਾ ਕੇਂਦਰ ਚੀਜ਼ਾਂ ਬਣਦੀਆਂ ਨੇ ਲੋਕ ਖਰੀਦਦਾਰੀ ਕਰਦੇ ਨੇ ਤਿਹਾਰਾਂ ਤੇ ਸੋ ਉਹ ਫਿਰ ਉਹਨਾਂ ਨੇ ਜਦੋਂ ਤਿਹਾਰਾਂ ਦੇ ਸਮਾਪਤੀ ਤੋਂ ਬਾਅਦ ਤਦਕੰਦਾਰਾਂ ਨੇ ਸਵਾਨ ਆਪਣਾ ਅੰਦਰ ਕਾਰੀ ਲੈਣਾ ਹੁੰਦਾ ਪਰ ਜਿਨ੍ਹਾਂ ਨੇ ਪੱਕੇ ਡੇਰੇ ਲਾਏ ਹੋਏ ਨੇ ਉਹਨਾਂ ਨੂੰ ਵੀ ਇਸ ਗੱਲ ਤੇ ਜ਼ਰੂਰ ਧਿਆਨ ਦੇਣਾ ਬਣਦਾ ਸੋ ਅੱਜ ਤੰਤੇ ਰਸ ਦਾ ਤਿਹਾਰ ਹੈ ਸਾਰੇ ਹੀ ਦਰਸ਼ਕ ਵੀਰਾਂ ਨੂੰ ਤੰਤੇ ਰਸ ਦੀਆਂ ਬਹੁਤ ਬਹੁਤ ਮੁਬਾਰਕਾਂ ਪਰਮਾਤਮਾ ਕਰੇ ਤੁਸੀਂ ਆਪਣੇ ਕਮਾਕਾਰਾਂ ਦੇ ਵਿੱਚ ਲਹਿਨ ਤੁਗਲੀਆਂ ਤੇ ਰਾਤ ਚੌਗਲੀਆਂ ਤਰਕੀਆਂ ਕਰੋ ਪਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਕਿ ਤੁਹਾਡੀ ਤਰੱਕੀ ਦੇਨ ਆ ਸਮਾਜ ਦੇ ਵਿੱਚ ਚੰਗਾ ਸੰਦੇਸ਼ ਜਾਣਾ ਚਾਹੀਦਾ ਚੰਗੇ ਸਮਾਜ ਦੀ ਸਿਰਜਣਾ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਕਿਸੇ ਨੂੰ ਵੀ ਤੁਹਾਡੀ ਵਜ੍ਹਾ ਦੇ ਨਾਲ ਤਕਲੀਫ ਨਾ ਹੋਵੇ ਇੱਕ ਵੀ ਕਿਸੇ ਦਾ ਦਿਖਾਇਆ ਹੋਇਆ ਮਨ ਕਈ ਵਾਰੀ ਨਾ ਬਹੁਤ ਹੀ ਵਿਪਤਾ ਨੂੰ ਜਿਹੜਾ ਹੈਗਾ ਪੱਲੇ ਪਾ ਜਾਂਦਾ ਤੇ ਇੱਕ ਵੀ ਕਿਸੇ ਦੀ ਲਈ ਹੋਈ ਸੀਸਾ ਜਿਹੜੀ ਉਹ ਕਈ ਵਾਰੀ ਕੁਲਾਂ ਦਾ ਆਧਾਰ ਕਰ ਜਾਂਦੀ ਆ ਸੋ ਇਸ ਕਰਕੇ ਖਿਆਲ ਰੱਖਿਆ ਕਰੋ ਸੰਸਾਰ ਦੇ ਵਿੱਚ ਵਿਚਰਦਿਆਂ ਅਜਿਹੇ ਕੰਮ ਕਰੋ ਜਿਹਦੇ ਕਾਰਨ ਤੁਹਾਨੂੰ ਲੋਕ ਦੁਆਵਾਂ ਦੇਣ ਦੁਨੀਆ ਦੀਆਂ ਵੱਧ ਦੁਆਵਾਂ ਇਕੱਠੀਆਂ ਕਰਕੇ ਸੰਸਾਰ ਤੋਂ ਜਾਣ ਨਾਲੋਂ ਤਾਂ ਲੋਕਾਂ ਦੀਆਂ ਅਸੀਸਾਂ ਅਤੇ ਦੁਆਵਾਂ ਲੈਣੀਆਂ ਚਾਹੀਦੀਆਂ ਨੇ ਜਿਹੜੀਆਂ ਸਾਡੇ ਲੋਕ ਪਰਲੋਕ ਦੇ ਵਿੱਚ ਵੀ ਸਹਾਇੀ ਹੁੰਦੀਆਂ ਨੇ ਸੋ ਇਸ ਕਰਕੇ ਸਮਾਜ ਚੰਗਾ ਸਿਰਜਣਾ ਚੰਗੇ ਸਮਾਜ ਦੀ ਸਤਿਨਾ ਕਰਨੀ ਇਹ ਮਨੁੱਖ ਦੇ ਆਪਣੇ ਹੱਥ ਵਾਸਾ ਸੋ ਇਸ ਕਰਕੇ ਜਿਹੜਾ ਵੀ ਇਨਸਾਨ ਚੰਗਾ ਕਰਦਾ ਚੰਗਾ ਸੋਚਦਾ ਤੇ ਉਹਦੀ ਜਿਹੜੀ ਕੀਰਤੀ ਬਣਦੀ ਆ ਲੋਕ ਜਿਹੜਾ ਉਹਦਾ ਪਿੱਠ ਪਿੱਛੇ ਵੀ ਜਸ ਕਰਦੇ ਨੇ ਸੋ ਉਮੀਦ ਕਰਦੇ ਆ ਤੁਹਾਨੂੰ ਸਾਡੀ ਅੱਜ ਦੀ ਗੱਲਬਾਤ ਪਸੰਦ ਆ ਜਾਏਗੀ ਅਗਰ ਪਸੰਦ ਆਉਂਦੀ ਆ ਤੈਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜਾ ਅੱਗੇ ਤੋਂ ਵੀ ਅਸੀਂ ਕੋਰ ਚੰਗੇ ਚੰਗੇ ਜਾਣਕਾਰੀਆਂ ਚੰਗੇ ਚੰਗੇ ਮੁੱਦੇ ਲੈ ਕੇ ਤੁਹਾਡੀ ਸੇਵਾ ਹਾਜ਼ਰ ਹੁੰਦੇ ਰਵਾਂਗੇ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਸੋ ਤੁਸੀਂ ਜੁੜੇ ਰਹੋ ਹਕ ਸੱਚ ਦੀ ਆਵਾਜ਼ ਅਤੇ ਮੰਡ ਦੇ ਵਿੱਚ ਪੰਜਾਬ ਦੇ ਨਾਲ ਰੱਬ ਰੱਖਾ